ਨਾਲ ای کر لئیے آپاں۔ <laughs> اوہ ਗੱਭਰੂ ਬੈਠਾ۔ ایہناں نہیں آؤنا آپاں سیٹ کم، ایداں ای صحیح اے۔ کیمرہ ایدھر لگدا۔ آہ ویکھ لو، اوہ ویکھ لو، اک بندہ سر سٹ کے بیٹھا تھلے، پتا نہیں کیہڑیاں سوچاں دے وچ ڈونگھیاں چ ڈبیا ہویا اے۔ دسو ضرور۔ آہ لے۔ آہ ویکھ لو، آہ اپنی فیملی او مترو۔ اوہ اپنا فورمین بیٹھا اودھر فوٹو دے وچ۔ اوہ ਗੱਭਰੂ آ۔ آہ اپنا غریباں دا گھر آ۔ آہ ویکھ لو۔ آہ اوہی کمرہ جیہدے وچ تہانوں ویڈیو بنا کے آپاں پوسٹ کری دی اے تہاڈے بھلے واسطے۔ ਗੱਭਰੂ ਦੇ ਮੈਡਲ دکھاؤنا تہانوں، ویکھیو۔ ایہہ آہ ساڈے باپو نوں ملیا سی شیلڈ۔ آہ ویکھ لو، بھاجی کوچ کبڈی کھڈاری۔ آہ ਗੱਭਰੂ دا وا شیلڈ، فرسٹ آیا سی۔ آہ ایہدے میڈل آ۔ آہ ویکھ لو ایہدے میڈل۔ اک اوہ ٹنگیا اودھر تے باقی سارے پتنگ آ، بابا جی بیٹھے آ۔ ویکھ لو۔ تے اک بندہ ایدھر آ، ویکھ لو۔ لنگر دا پروگرام چلن لگا وا۔ آؤندی شاں شاں دی آواز کہ نہیں؟ ایہنوں تاں تسیں جاندے ای آ بندے نوں، ایہنوں، آہ جیہڑے نوں، ایہنوں جاندے آ تسیں۔
آلو والے نہیں پکنے۔
ایہہ آلو والیاں دی ڈیمانڈ آئی اے تے ڈیمانڈ کہندے پوری نہیں ہوؤگی آلوآں والی۔ ہور سناؤ تسیں سارے؟ پرماتما تہانوں ساریاں نوں چڑھدی کلا چ رکھے، ترقیاں بخشے تے لمیاں لمیاں عمراں بخشے۔ بہت بہت دھنواد تہاڈا، تسیں سپورٹ کیتی اپنے دی۔ دلوں دعاواں تہانوں ساریاں نوں، دلوں۔
ਕੋਈ ਵੀ ਮੁਸੀਬਤ ਕਦੀ ਨਾ ਆਵੇ ਤੁਹਾਡੇ ਦੇ ਉੱਤੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡੇ ਤਾਂ ਇੱਥੇ ਨਾਲ ਹੀ ਬੰਨ੍ਹ ਵਾ, ਬਿਆਸ ਦਰਿਆ ਦਾ ਪਾਣੀ ਸਾਡੇ ਬੰਨ੍ਹ ਨਾਲ ਲੱਗਾ ਹੋਇਆ ਇੱਥੇ ਲਾਗੇ, ਸਾਡੇ ਘਰ ਤੋਂ ਅੱਧਾ ਕਿਲੋਮੀਟਰ ਵੀ ਜ਼ਿਆਦਾ ਵਾ, ਉਹ ਤੋਂ ਵੀ ਘੱਟ। ਤੇ ਤੁਸੀਂ ਵੀ ਅਰਦਾਸ ਕਰਿਓ ਵੀ ਪਾਣੀ ਜਿੱਦਾਂ ਹੀ ਆਇਆ ਵਾ, ਉੱਦਾਂ ਹੀ ਵਾਪਸ ਮੁੜ ਜਾਵੇ। ਕਿਸਾਨਾਂ ਦੀਆਂ ਫਸਲਾਂ ਤਾਂ ਵਿਚਾਰਿਆਂ ਦੀਆਂ ਤਬਾਹ ਹੋ ਹੀ ਗਈਆਂ ਹਨ। ਅਗਾਂਹ ਜ਼ਿਆਦਾ ਨਾ ਹੋਵੇ, ਪਿੰਡ ਦਾ ਨੁਕਸਾਨ ਨਾ ਹੋਵੇ, ਕਿਸੇ ਜੀਵ ਜੰਤੂ ਦਾ ਨੁਕਸਾਨ ਨਾ ਹੋਵੇ। ਅਰਦਾਸ ਜ਼ਰੂਰ ਕਰਿਆ ਕਰੋ ਤੇ ਭਰਾ ਦੀ ਸਪੋਰਟ ਲਈ ਲਾਈਕ ਜ਼ਰੂਰ ਕਰ ਦਿਆ ਕਰੋ। ਯੂਟਿਊਬ ਨੇ ਮੈਨੂੰ ਅੱਜ ਉਹ ਭੇਜਿਆ ਹੈਗਾ, ਉਹਨੂੰ ਕੀ ਕਹਿੰਦੇ ਹੁੰਦੇ, ਨੋਟੀਫਿਕੇਸ਼ਨ ਜਿਹਾ, ਵੀ ਤੁਸੀਂ ਕਦੇ ਲਾਈਵ ਨਹੀਂ ਆਏ, ਤੇ ਇਸ ਕਰਕੇ ਮੈਂ ਤੁਹਾਡੇ ਨਾਲ ਲਾਈਵ ਆਇਆ। ਵੱਧ ਤੋਂ ਵੱਧ ਲਾਈਵ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤਾਂ ਕਿ ਯੂਟਿਊਬ ਤੱਕ ਇਹ ਪਹੁੰਚ ਜਾਵੇ, ਤਾਂ ਆਪਾਂ ਤੁਹਾਡੇ ਲਈ ਇੱਦਾਂ ਹੀ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ। ਤੁਸੀਂ ਕੋਈ ਵੀ ਵੀਡੀਓ ਆਪਣੀ ਕੱਢ ਕੇ ਦੇਖ ਸਕਦੇ ਆ। ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਕਿਸੇ ਨੂੰ ਵੀ ਮਿਸਗਾਈਡ ਨਹੀਂ ਕੀਤਾ। ਜੋ ਸੱਚਾਈ ਹੈ, ਉਹੀ ਤੁਹਾਨੂੰ ਦੱਸੀ ਦੀ ਆਪਾਂ। ਆਪਣੇ ਕੋਲੋਂ ਲਾ ਕੇ ਕਦੀ ਵੀ ਗੱਲ ਬਣਾ ਕੇ ਵੀਡੀਓ ਦੇ ਵਿੱਚ ਆਪਾਂ ਨਹੀਂ ਕਹੀ। ਜੋ ਹੈ ਸੋਈ ਸੱਚ ਹੀ ਸੱਚ ਕਹੀਦਾ, ਝੂਠ ਕਦੀ ਵੀ ਨਹੀਂ ਆਪਾਂ ਕਿਹਾ ਉਹਦੇ ਉੱਪਰ। ਜਿਹੜੇ ਭੈਣ ਭਰਾਵਾਂ ਨੇ ਸਪੋਰਟ ਕੀਤਾ ਵੀਰ ਨੂੰ, ਉਹਨਾਂ ਦਾ ਦਿਲੋਂ ਧੰਨਵਾਦ। ਇੱਥੋਂ ਮਾਈਕ ਲਾਗਿਓਂ ਨਹੀਂ, ਇੱਥੋਂ ਦਿਲ ਤੋਂ। ਇੱਥੇ ਤਾਂ ਮਾਈਕ, ਇੱਥੋਂ ਦਿਲੋਂ ਧੰਨਵਾਦ ਆ ਤੁਹਾਡਾ। ਮੈਂ ਕਿਹਾ ਕਿਤੇ ਮਾਈਕ ਤੋਂ ਨਾ ਸਮਝ ਲਿਓ ਵੀ ਇੱਥੋਂ ਧੰਨਵਾਦ ਆ। ਲਵ you ਆ ਸਾਰਿਆਂ ਨੂੰ, ਲਵ you. ਆਹ ਵੇਖ ਲਓ, ਸੈਲਫੀ ਸਟਿੱਕ ਵੀ ਮੇਰੀ ਤਾਂ ਪੁਰਾਣੀ ਹੋ ਗਈ, ਹੁਣ ਤਾਂ ਟੁੱਟ ਚੱਲੀ ਹੈ, ਪਰ ਵਰਤੀ ਨਹੀਂ ਆਪਾਂ ਇਹ ਕਦੀ। ਫੋਟੋ ਫੋਟੋ ਖਿੱਚਣ ਲਈ ਵਰਤੀ ਸੀ, ਪਰ ਇੱਦਾਂ ਹੱਥ ਨਾਲ ਹੀ ਫੜ ਕੇ ਆਪਾਂ ਵੀਡੀਓ ਵੂਡੀਓ ਬਣਾ ਦਈ ਦੀ ਹੈ। ਅੱਜ ਜਿਹੜੀ ਵੀਡੀਓ ਮੈਂ ਪੋਸਟ ਕੀਤੀ, ਉਹ ਜ਼ਰੂਰ ਦੇਖਿਓ, ਬਹੁਤ ਜ਼ਰੂਰੀ ਹੈ ਵੇਖਣੀ ਉਹ। ਕੁੱਤੇ ਦੇ ਵੱਢਣ ਦੇ ਨਾਲ ਕਿੰਨਾ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ ਵਾ, ਉਸ ਵੀਡੀਓ ਦੇ ਵਿੱਚ ਦੱਸਿਆ ਵਾ, ਤਾਂ ਉਹਨੂੰ ਜ਼ਰੂਰ ਦੇਖਿਓ ਮੇਰੇ ਵੀਰ ਭੈਣ ਭਰਾ ਸਾਰੇ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਆ, ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚੇ। ਉਹ ਮੌਕੇ ਸਿਰ ਇੰਜੈਕਸ਼ਨ ਜ਼ਰੂਰ ਲਵਾ ਲਿਆ ਕਰੋ ਜਿਨ੍ਹਾਂ ਨੂੰ ਕੋਈ ਵੀ ਕੁੱਤਾ, ਭਾਵੇਂ ਘਰ ਦਾ ਹੀ ਕੁੱਤਾ ਕੱਟਦਾ ਵਾ, ਚਾਹੇ ਬਾਹਰਲਾ ਕੁੱਤਾ ਕੱਟਦਾ ਵਾ, ਤੁਸੀਂ ਇੰਜੈਕਸ਼ਨ ਜ਼ਰੂਰ ਲਵਾਉਣਾ ਮੌਕੇ 'ਤੇ।
ਆਹ ਵੇਖ ਲਓ, ਜਦੋਂ ਦੇਖੋ 10-15 ਰੁਪਈਏ ਮੰਗਦਾ ਈ ਰਹਿੰਦਾ ਮੇਰੇ ਕੋਲ। ਆਹ ਵੇਖ ਲਓ, ਆਹ ਬੰਦਾ, ਆਹ ਬੰਦਾ ਲੁੱਟ ਕੇ ਖਾ ਗਿਆ ਭਾਈ ਨੂੰ। ਇਹਨੂੰ ਨਾਲੇ ਦੱਸਿਓ ਕਮੈਂਟ ਦੇ ਵਿੱਚ ਵੀ ਜਿਹੜੇ ਉਹ ਕੁਰਕੁਰੇ ਕੁਰਕੁਰੇ ਖਾਣੇ, ਉਹ ਚੰਗੀ ਗੱਲ ਨਹੀਂ ਹੁੰਦੀ। 2 ਕੁ ਮਹੀਨੇ ਤਾਂ ਇਹਨੂੰ ਮੈਂ ਬੰਦ ਰੱਖਿਆ। ਵੇਖੋ, ਇਹਦਾ ਮੂੰਹ ਮਾਂਹ ਵੀ ਸਹੀ ਹੋ ਗਿਆ, ਨਹੀਂ ਤਾਂ ਇਹ ਮਾਮੇ ਦਾ ਮੂੰਹ ਵੀ ਇੰਨਾ ਕੁ ਛੋਟਾ ਜਿਹਾ ਈ ਹੋ ਗਿਆ ਹੈਗਾ, ਜਿੱਦਾਂ ਅੰਬ ਚੂਪਿਆ ਹੁੰਦਾ। ਹੁਣ ਵੇਖ ਲਓ, ਕੁਰਕੁਰੇ ਕੁਰਕੁਰੇ ਇਹਨੇ ਛੱਡ ਤੇ ਤੇ ਮੂੰਹ ਹੋ ਗਿਆ ਨਾ ਸਹੀ, ਦੇਖ ਲਓ। ਆਹ ਵੇਖ ਲਓ, ਨਹੀਂ ਤੇ ਇਹਦਾ ਮੂੰਹ ਨਿੱਕਾ ਜਿਹਾ ਹੋ ਗਿਆ। ਆਹ ਵੇਖ ਲਓ, ਫੇਰ 10 ਰੁਪਈਏ। 10 ਰੁਪਈਏ ਮੰਮਾ ਰੁੱਖਾਂ ਨੂੰ ਲੱਗੇ ਇੱਥੇ, ਦਿਹਾੜੀ ਕਰਕੇ ਲਿਆਉਣੇ ਪੈਂਦੇ ਆ। ਸਾਡੇ ਕੱਲ੍ਹ ਦਾ ਮੀਂਹ ਵੀ ਬਹੁਤ ਪੈਣ ਡਿਆ ਦੋਸਤੋ, ਇੱਥੇ ਮੀਂਹ ਪੈਣ ਡਿਆ। ਅੱਜ ਥੋੜ੍ਹਾ ਚਿਰ ਈ ਹੋਇਆ ਹਟਿਆ ਵਾ। ਉਹ ਹਜੇ ਵੀ ਗਿੱਲਾ, ਉਹ ਵੇਖ ਲਓ ਗਿੱਲਾ ਵਾ, ਤੁਹਾਨੂੰ ਦਿਖਾਉਣਾ। ਤੁਸੀਂ ਕਹਿਣਾ ਖਰੇ ਉੱਦਾਂ ਈ ਕਹੀ ਜਾਂਦਾ ਵਾ। ਆਪਾਂ ਝੂਠ ਨਹੀਂ ਬੋਲਦੇ ਕਦੇ ਵੀ। ਉਹ ਵੇਖ ਲਓ, ਹਜੇ ਵੀ ਗਿੱਲਾ ਵਾ, ਥੋੜ੍ਹਾ ਚਿਰ ਈ ਹੋਇਆ ਹਟਿਆ ਇਹ। ਆਪਾਂ ਅੱਜ ਤੱਕ ਕਦੀ ਨਹੀਂ ਝੂਠ ਬੋਲਿਆ ਤੁਹਾਨੂੰ। ਆਹ ਵੇਖੋ, 10 ਰੁਪਈਏ ਵੇਖ ਲਓ ਲੈ ਕੇ। ਇਹਨੂੰ ਦੱਸਿਓ ਜਰਾ ਵੀ ਭੁਜੀਆ ਲੈ ਕੇ ਆਉਣਾ ਵਾ। ਕਮੈਂਟ ਦੇ ਵਿੱਚ ਇਹਨੂੰ ਦੱਸੋ, ਮਾੜੀ ਜਿਹੀ ਅਕਲ ਦਿਓ ਇਹਨੂੰ। ਆਹ ਖੋਤੇ ਜਿੱਡਾ ਹੋ ਚੱਲਾ ਵਾ, ਹਜੇ ਵੀ ਉਹ ਚੀਜ਼ੀਆਂ, ਛੋਟੀਆਂ ਛੋਟੀਆਂ ਚੀਜ਼ੀਆਂ। ਇਹਨੂੰ ਕਹੋ ਹੁਣ ਚੀਜ਼ੀਆਂ ਖਾਣ ਦਾ ਸਮਾਂ ਵਾ ਤੇਰਾ? ਹੁਣ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣਨ ਦਾ ਸਮਾਂ ਵਾ, ਗਰੀਬੀਆਂ ਦੂਰ ਕਰਨ ਦਾ ਸਮਾਂ ਵਾ, ਚੰਗਾ ਇਨਸਾਨ ਬਣਨ ਦਾ ਸਮਾਂ ਵਾ, ਹੈ ਕਿ ਨਹੀਂ?
ਜੀ।
ਆਹ ਇਹਦੇ ਛੋਟੇ ਛੋਟੇ ਦਾਣੇ ਆ ਦੇਖਿਓ ਹੋਏ ਸੀ ਮੂੰਹ ਦੇ ਉੱਤੇ। ਤਾਂ ਅਸੀਂ ਬਾਬਾ ਸੋਨੀ ਸਾਹਿਬ ਨਵ੍ਹਾ ਕੇ ਲਿਆਏ ਇਹਨੂੰ, ਤਾਂ ਠੀਕ ਹੋ ਗਿਆ ਬਾਬੇ ਦੇ। ਤੁਸੀਂ ਵੀ ਉੱਥੇ ਜਾ ਕੇ ਇਸ਼ਨਾਨ ਜ਼ਰੂਰ ਕਰਿਓ, ਕਿਤੇ ਕਿਸੇ ਬੱਚੇ ਦੇ ਇੱਦਾਂ ਦਾ ਹੁੰਦਾ ਨਾ, ਤਾਂ ਉੱਥੇ ਬਾਬਾ ਕਾਲਾ ਸਾਹਿਬ, ਸੋਨੀ ਸਾਹਿਬ ਗੁਰਦੁਆਰਾ, ਉੱਥੇ ਇਸ਼ਨਾਨ ਕਰਨਾ ਸਰੋਵਰ ਦੇ ਵਿੱਚ, ਸਾਰੇ ਦੁੱਖ ਕੱਟੇ ਜਾਂਦੇ ਆ, ਸਾਰੇ ਰੋਗ ਕੱਟੇ ਜਾਂਦੇ ਆ। ਆਹ ਸਾਡਾ ਬੱਬਰ ਸ਼ੇਰ ਮਿਲਾਉਂਦੇ ਆ ਤੁਹਾਨੂੰ ਇੱਧਰ। ਬੱਬਰ ਸ਼ੇਰਾ, ਥੱਲੇ ਕਰ ਲੱਤਾਂ। ਆਹ ਵੇਖੋ, ਸਤਿ ਸ੍ਰੀ ਅਕਾਲ ਭਰਾ। ਸਤਿ ਸ੍ਰੀ ਅਕਾਲ। ਬੜੀ ਢਿੱਲੀ ਜਿਹੀ, ਚਾਹ ਪਿਲਾਉਣੀ ਪੈਣੀ ਲੱਗਦੀ, ਪੱਤੀ ਪਾ ਕੇ ਤੇਜ਼। ਮੰਮੀ ਕਹਿੰਦੀ ਦੰਦ ਦਿਖਦਾ ਮੇਰਾ, ਤੇ ਦੰਦ ਦਿਖਦਾ ਈ ਹੁੰਦਾ ਵਾ, ਹੁਣ ਦੰਦ ਲੁਕੋ ਲਾ। ਮਾਤਾ ਸਾਡੀ ਦਾ ਦੰਦ ਟੁੱਟਾ ਵਾ ਕਿ ਤਾਂ ਨਹੀਂ ਲਵਾਇਆ ਵੀ ਮਾਤਾ ਨੂੰ ਨਜ਼ਰ ਨਾ ਲੱਗ ਜਾਵੇ ਕਿਤੇ। ਕਾਲਾ ਟਿੱਕਾ ਈ ਆ ਸਮਝ ਲਓ, ਨਹੀਂ ਤੇ ਦੰਦ ਲਵਾਉਣ ਨੂੰ ਤਾਂ ਦੇਰ ਨਹੀਂ ਕਰਦਾ ਮੇਰਾ ਸ਼ੇਰ ਹੋਵੇ। ਉਹ ਤਾਂ ਕਹਿੰਦਾ ਭਾਵੇਂ ਸੋਨੇ ਦਾ ਲਵਾ ਲਾ ਮੰਮੀ, ਪਰ ਮਾਤਾ ਕਹਿੰਦੀ ਨਹੀਂ, ਸੋਨੇ ਦਾ ਨਹੀਂ ਲਵਾਉਣਾ, ਜ਼ਿਆਦਾ ਖਰਚਾ ਵੀ ਨਹੀਂ ਕਰਨਾ।
ਲਾਹ ਕੇ ਲੈ
ਲਾਹ ਕੇ ਲੈ ਜੂਗਾ ਕੋਈ। ਉਹੋ ਈ ਕਹਿੰਦੀ ਲਾ ਕੇ ਰੱਖਣਾ ਆਪਾਂ, ਦੂਜਾ ਈ ਲਵਾ ਲੈਣਾ ਵਾ ਜਿਹੜਾ ਚਿੱਟਾ ਜਿਹਾ ਈ ਹੁੰਦਾ ਵਾ। ਹਾਂ।
ویکھ لو، ਮਾਤਾ ਸਾਡੀ ਦਾ ਹਜੇ ਵੀ ਟੌਰ ਹੈਗਾ ਕਿ ਨਹੀਂ ਪੂਰਾ? ਮਾਤਾ ਕਹਿੰਦੀ ਜਦੋਂ ਮੈਂ ਜਵਾਨ ਹੁੰਦੀ ਤੇ ਹੇਮਾ ਮਾਲਿਨੀ ਵਰਗੀ ਲੱਗਦੀ ਹੁੰਦੀ ਸੀ। ਪੁਰਾਣੀਆਂ ਫੋਟੋਆਂ 'ਚ ਵਾਕਿਆ ਮੈਂ ਵੇਖਿਆ, ਸੱਚੀ ਹੇਮਾ ਮਾਲਿਨੀ ਵਰਗੀ। ਤੇ ਬਾਪੂ ਸਾਡਾ ਸੀ ਕਬੱਡੀ ਦਾ ਪਲੇਅਰ, ਭਜੀ ਕੋਚ ਦੇ ਨਾਂ ਨਾਲ ਮਸ਼ਹੂਰ ਹੈਗਾ। ਸਾਰੀਆਂ ਮਾਵਾਂ ਲਈ ਦਿਲੋਂ ਅਰਦਾਸ ਆ, ਵਾਹਿਗੁਰੂ ਸਾਰੀਆਂ ਮਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਉਹਨਾਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੇ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਡੀ ਵੀ ਮਾਤਾ ਦੀ ਲੰਮੀ ਲੰਮੀ ਉਮਰ ਕਰੇ ਪਰਮਾਤਮਾ। ਮਾਤਾ ਸਾਡੀ ਦੀ BP check ਕਰਨ ਵਾਲੀ ਮਸ਼ੀਨ ਖਰਾਬ ਹੋ ਗਈ ਵਿਚਾਰੀ ਦੀ, ਚਲਦੀ ਚਲਦੀ ਖਰਾਬ ਹੋ ਗਈ ਐ। ਤੇ ਹੁਣ ਮਾਤਾ ਨੂੰ ਫਿਕਰ ਪਿਆ ਹੋਇਆ, ਨਹੀਂ ਤਿੰਨ ਚਾਰ ਵਾਰੀ ਇਹਨੇ ਹੁਣ ਨੂੰ ਚੈੱਕ ਕਰ ਲੈਣਾ ਸੀ BP। ਹੱਸਣ ਡਈ, ਹੱਸਣ ਡਈ ਹੁਣ ਵੇਖ। ਹੱਸਦੀ ਏ। ਇੱਕ ਮੇਰੀਆਂ ਮੁੱਛਾਂ ਬੜੀਆਂ ਹੋਰ ਤਰ੍ਹਾਂ ਦੀਆਂ ਯਾਰ, ਆਵੇ ਕੁੰਡਲੀਆਂ ਜਿਹੀਆਂ ਵਾ, ਖਿੱਲਰ ਹੀ ਜਾਂਦੀਆਂ ਵਾ। ਕੋਈ ਇਹਦਾ ਵੀ ਤਰੀਕਾ ਦੱਸਿਓ ਕੋਈ ਵੀਰ ਨੂੰ, ਕਿਸੇ ਨੂੰ ਪਤਾ ਹੋਵੇ ਇਹਨੂੰ ਕਿੱਦਾਂ ਇੱਦਾਂ ਸੈੱਟ ਜਿਹੀਆਂ ਹੋ ਜਾਣ। ਜਦੋਂ ਕੰਮ ਕਰਨ ਜਾਈਦਾ ਉੱਥੇ ਤਾਂ ਜ਼ਿਆਦੀਆਂ ਖਿੱਲਰ ਜਾਂਦੀਆਂ, ਘੱਟਾ ਘੁੱਟਾ ਪੈ ਗਿਆ, ਐਂ ਹੋਰ ਤਰ੍ਹਾਂ ਦੀਆਂ ਹੋ ਜਾਂਦੀਆਂ। ਜਿਹੜੀਆਂ ਵੀਡੀਓ ਮੈਂ ਪੋਸਟ ਕਰਦਾ ਵਾਂ, ਮੈਂ ਵੱਡੀਆਂ ਵੀਡੀਓ ਨਹੀਂ ਪੋਸਟ ਕਰਦਾ, 1.5-2 ਮਿੰਟ ਦੀ ਵੀਡੀਓ ਹੁੰਦੀ, ਉਹਨੂੰ ਦੇਖਿਆ ਜ਼ਰੂਰ ਕਰੋ ਤੇ ਉਹਨੂੰ ਸਮਝਿਆ ਕਰੋ। ਮੈਂ ਕੋਈ ਫਾਲਤੂ ਵੀਡੀਓ ਕਦੀ ਵੀ ਪੋਸਟ ਨਹੀਂ ਕੀਤੀ ਵੀ ਜਿਹਦੇ ਵਿੱਚ ਕੋਈ ਝੂਠ ਹੋਵੇ ਜਾਂ ਆਪਣੇ ਕੋਲੋਂ ਲਾਇਆ ਹੋਵੇ ਨਾ। ਇੱਦਾਂ ਦਾ ਕੰਮ ਮੈਂ ਬਿਲਕੁਲ ਨਹੀਂ ਕਰਦਾ, ਨਾ ਜ਼ਿੰਦਗੀ ਦੇ ਵਿੱਚ ਕੀਤਾ ਝੂਠ ਬੋਲਣ ਦਾ ਤੇ ਨਾ ਵੀਡੀਓ ਦੇ ਵਿੱਚ ਹੀ ਕਰਦਾ ਵਾਂ। ਕਿਸੇ ਨੂੰ ਗਲਤ ਗਾਈਡਨੈਸ ਨਹੀਂ ਦਿੱਤੀ ਮੈਂ, ਗਾਈਡ ਨਹੀਂ ਕੀਤਾ ਕਿਸੇ ਨੂੰ ਵੀ, ਗਲਤ ਨਹੀਂ ਦਿੱਤਾ, ਜੋ ਸੱਚ ਆ ਉਹੀ ਦਿੱਤਾ। ਪਰ ਮੇਰੀ ਜ਼ਿੰਦਗੀ ਦੇ ਵਿੱਚ ਵੀ ਜਿੰਨੀ ਮੈਂ ਬਿਤਾ ਲਈ ਹੈ ਹੁਣ ਤੱਕ, ਲੋਕੀ ਮੈਂ ਵੇਖਿਆ ਜਿਹੜਾ ਨਾ ਜ਼ਿਆਦਾ ਸ਼ੈਤਾਨ ਬੰਦਾ, ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ ਕਰਨ ਵਾਲਾ, ਉਹਨੂੰ ਲੋਕ ਪੂਜਦੇ ਆ। ਜਿਹੜਾ ਬੰਦਾ ਸੱਚਾ ਵਾ, ਉਹਨੂੰ ਤਾਂ ਲੋਕੀ ਸਮਝਦੇ ਹੀ ਕੱਖ ਨਹੀਂ ਹੈ। ਉਹਨੂੰ ਕਹਿੰਦੇ ਤੂੰ ਕੌਣ ਆ ਤੇ ਮੈਂ ਕੌਣ ਆ। ਮੈਂ ਇਹ ਚੀਜ਼ ਤੋਂ ਬਹੁਤ ਹੈਰਾਨ ਹੁੰਦਾ ਹੁੰਦਾ ਵੀ ਸੱਚਾ ਬੰਦਾ ਹਮੇਸ਼ਾ ਪਿੱਛੇ ਹੀ ਰਹਿੰਦਾ ਵਾ ਤੇ ਜਿਹੜਾ ਝੂਠਾ ਵਾ ਉਹ ਚਾਲੂ, ਉਹਦੀ ਝੰਡੀ ਰਹਿੰਦੀ ਹਰ ਟਾਈਮ। ਪਤਾ ਨਹੀਂ ਕਿਉਂ ਯਾਰ, ਕਮੈਂਟਾਂ 'ਚ ਜ਼ਰੂਰ ਦੱਸੋ, ਇਸ ਗੱਲ ਤੇ ਬਹੁਤ ਦੁੱਖ ਹੁੰਦਾ ਮੈਨੂੰ।
ਸ਼ਾਇਦ ਤੁਹਾਡੇ ਨਾਲ ਵੀ ਹੋਇਆ ਹੋਵੇ ਇੱਦਾਂ, ਤੁਹਾਡੇ ਨਾਲ ਵੀ ਹੁੰਦਾ ਹੋਊਗਾ। ਹੁੰਦਾ ਕੀ ਹੋਊਗਾ, ਹੋਇਆ ਹੀ ਹੋਣਾ ਵਾ, ਪੱਕੀ ਗੱਲ ਹੈ, ਕਿਉਂਕਿ ਦੁਨੀਆ ਕਰਦੀ ਇੱਦਾਂ ਵਾ ਹਮੇਸ਼ਾ। ਤੁਸੀਂ ਜਿੰਨੇ ਮਰਜ਼ੀ ਵਫਾਦਾਰ ਬਣ ਲਓ ਕਿਸੇ ਦੇ, ਜਿਹੜਾ ਬੰਦਾ ਨਾ ਚੁਗਲੀ ਕਰਨ ਵਾਲਾ, ਜੇ ਮੰਨ ਲਓ ਆਪਣੀ ਗੱਲ ਕਿਸੇ ਹੋਰ ਕੋਲ ਕਰਨ ਡਿਆ ਵਾ, ਆਪਣੇ ਦੋਸਤ ਮਿੱਤਰ ਦੀ, ਉਹਦੀ ਗੱਲ ਵੀ ਕਿਸੇ ਹੋਰ ਕੋਲ ਜ਼ਰੂਰ ਜਾ ਕੇ ਕਰੂਗਾ। ਕਿਸੇ ਦੀ ਇੱਦਾਂ ਦੀ ਗੱਲ ਨਾ ਸੁਣਿਆ ਕਰੋ। ਜਿਹੜਾ ਆਪਣੀ ਗੱਲ ਕਿਸੇ ਹੋਰ ਕੋਲ ਕਰ ਸਕਦਾ ਨਾ, ਉਹ ਉਹਦੀ ਗੱਲ ਵੀ ਅੱਗੇ ਕਰ ਸਕਦਾ ਵਾ। ਉਹ ਯਕੀਨ ਦੇ ਲਾਇਕ ਨਹੀਂ ਹੁੰਦਾ। ਜਿਹੜਾ ਬੰਦਾ ਦੋਸਤ ਦੀ ਬੁਰਾਈ ਸੁਣ ਕੇ ਤੇ ਅੱਗਿਓਂ ਰਿਐਕਟ ਕਰਦਾ ਵਾ ਨਾ ਵੀ ਤੂੰ ਕੌਣ ਹੁੰਦਾ ਮੇਰੇ ਦੋਸਤ ਨੂੰ ਇੰਨੀ ਗੱਲ ਕਹਿਣ ਵਾਲਾ, ਉਹੀ ਸੱਚਾ ਦੋਸਤ ਹੁੰਦਾ ਵਾ। ਜਿਹੜਾ ਦੋਸਤ ਦੀ ਬੁਰਾਈ ਸੁਣ ਕੇ ਖੁਸ਼ ਹੁੰਦਾ ਨਾ, ਉਹ ਕੋਈ ਦੋਸਤ ਨਹੀਂ ਹੁੰਦਾ, ਉਹ ਕੋਈ ਸੱਜਣ ਮਿੱਤਰ ਨਹੀਂ ਹੁੰਦਾ, ਉਹ ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਉਹਦਾ ਆਪਣੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ। ਇੱਦਾਂ ਦੇ ਰਿਸ਼ਤੇ ਤਾਂ ਰੂਹਾਂ ਦੇ ਹੁੰਦੇ ਆ ਯਾਰ। ਪਰ ਲੋਕੀ ਸਮਝਦੇ ਨਹੀਂ ਇਹ ਗੱਲ। ਬਾਕੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਵੀ ਤੁਸੀਂ ਮੇਰੇ ਇਸ ਚੈਨਲ ਦੇ ਨਾਲ ਜੁੜੇ ਹੋਏ ਆ ਤੇ ਹਮੇਸ਼ਾ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, 2-4 ਸਾਲ, ਇੱਦਾਂ ਹੀ ਜੁੜੇ ਰਹੋ। ਤਾਂ ਆਪਾਂ ਤੁਹਾਨੂੰ ਕਦੀ ਵੀ ਨਿਰਾਸ਼ ਨਹੀਂ ਕਰਦੇ ਵੀ ਤੁਸੀਂ ਇਹ ਨਹੀਂ ਕਹੋਗੇ ਵੀ ਸਾਨੂੰ ਦਲਜੀਤ ਨੇ ਝੂਠੀ ਵੀਡੀਓ ਦਿਖਾਈ ਹੈ, ਇਹਨੇ ਝੂਠ ਬੋਲਿਆ। ਨਾ ਕਮੈਂਟ ਦੇ ਵਿੱਚ ਕਹਿ ਸਕੋਗੇ, ਇੰਨਾ ਤੁਹਾਨੂੰ ਮੈਂ ਕਦੀ ਮੌਕਾ ਨਹੀਂ ਦੇਣਾ ਵੀ ਝੂਠ ਬੋਲਿਆ ਵਿੱਚ ਇਹਦੇ। ਤੇ ਨਾ ਮੈਂ ਬੋਲੂੰਗਾ ਹੀ ਕਦੀ, ਨਾ ਹੁਣ ਤੱਕ ਜ਼ਿੰਦਗੀ 'ਚ ਬੋਲਿਆ ਵਾ ਤੇ ਨਾ ਅਗਾਂਹ ਹੀ ਬੋਲਣਾ ਵਾ। ਜੋ ਸੱਚ ਆ, ਉਹੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਊਗਾ, ਝੂਠ ਬਿਲਕੁਲ ਨਹੀਂ ਦਿਖਾਇਆ ਜਾਊਗਾ। ਮੇਰਾ ਇੱਕ ਮਿੱਤਰ ਆਉਂਦਾ ਹੁੰਦਾ ਇਹਦੇ ਵਿੱਚ, ਲਾਈਵ ਦੇ ਵਿੱਚ ਕਦੀ ਕਦੀ, ਉਹ ਲਾਈਕ ਕਰਦਾ ਹੁੰਦਾ। ਤੁਸੀਂ ਤਾਂ ਕਦੇ ਲਾਈਕ ਵੀ ਨਹੀਂ ਕਰਦੇ ਯਾਰ। ਲਾਈਕ ਤਾਂ ਕਰ ਦਿਆ ਕਰੋ, ਲਾਈਕ ਕਰਨ ਨਾਲ ਕੁਛ ਨਹੀਂ ਹੋਣਾ। ਮਨ ਨੂੰ ਖੁਸ਼ੀ ਮਿਲ ਜਾਂਦੀ ਕਿਸੇ ਭੈਣ ਭਰਾ ਨੇ ਲਾਈਕ ਕਰਤਾ ਵਾ। ਹੱਥ ਨੂੰ ਮਾੜਾ ਜਿਹਾ ਕਸ਼ਟ ਦੇ ਲਿਆ ਕਰੋ, ਐਂ ਕਰਕੇ ਲਾਈਕ ਹੀ ਕਰਨਾ ਵਾ।
تہانوں دریا دا پانی میں وکھاؤنا ہیگا، اوتھے جا کے نیٹ ای نہیں چلدا، پتا نہیں کی گل اے۔ دریا دے اوہ بنھ دے اتے جا کے نا نیٹ ای سلو ہو جاندا، لائیو چلدی نہیں۔ ਮੈਂ گیا سی اوتھے، میں کہیا چل دکھاؤنا تہانوں ساریاں نوں وی پانی دیکھ لو کداں پنڈ دے نال ای لگا پیا وا دریا دا، پر اوتھے جا کے نیٹ ای نہیں چلیا۔ کوشش تاں بہت کیتی میں تن چار واری لائیو ہون دی وی اپنے بھین بھراواں نوں دکھاواں، ویکھ لو ਪਾਣੀ کداں لگا، پر چلیا نہیں اوتھے جا کے نیٹ۔ میں تن چار واری ای لائیو ہویا واں، زیادہ واری نہیں، پر تسیں لائک کر دیا کرو یار، بھاویں چار پنج ای کریا کرو، کریا ضرور کرو وی میرا حوصلہ ودھ جاوے وی ہاں وی ایہناں نے لائک کیتا سی، تاں میں لائیو اگلی وار تہانوں کوئی ودھیا چیز دکھاواں جیہدے نال تہانوں کوئی سیدھ ملے۔ اوہ ویکھ لو، 10 نوں پھوک آیا وا 10 روپئیے تے لے آیا بھجیے جیہے دا پیکٹ۔ پتا نہیں کی سواد پیا۔ اسیں اپنی ماتا کول کدی نکے ہوندیاں ایداں پیسے نہیں منگے 10 10۔ منگے ممی کدی؟ آہ ویکھ لے، کہندی نہیں، کدی نہیں منگے۔ تے آہ ویکھ لو، ایہہ کی اے؟ آہ چپس لے آیا، ویکھ لو۔ آہ بندہ وا جیہڑا، ایہی آ اوہ ਬੰਦਾ۔ دکھا کے تے لے گیا، ایہہ وی نہیں کہیا پاپا کھا لا توں۔ ویکھ لو۔
تسیں کھاندے ای نہیں۔ آ لو۔
چل کھا لا، کھا لا کوئی۔ آ لو دوستو، کھا لو۔ کرو ٹیسٹ چپس۔
2 منٹ۔ آ لو۔
چل اج کھا لیندے آں۔
آ لو، تسیں وی کھا لو۔
کھا لا توں۔ بڑے سواد، تاہیوں کھاندا رہندا اے۔
ساڈی ممی وی بہت کھاندی۔
آہ ویکھ لو دادی پوتا کداں ڈئے کھان ایدھر۔ ممی لتاں ای تانہہ نوں کر کے بیٹھی اے۔
ਇਹਨਾਂ ਨੂੰ ਬਹਿਣਾ ਵੀ ਨਹੀਂ ਆਉਂਦਾ ਭਰਾਵਾ।
ਹਾਂ, ਲੱਤਾਂ ਸੁੱਜ ਜਾਂਦੀਆਂ ਥੱਲੇ।
ਥੱਲੇ ਲਮਕਾਉਣ ਨਾਲ ਲੱਤਾਂ ਸੁੱਜ ਜਾਂਦੀਆਂ ਕਹਿੰਦੇ। ਵੇਖ ਲਓ ਸਾਡੇ ਪੜ੍ਹੇ ਲਿਖੇ ਲੋਕ। ਜੇ ਵਾਂਢੇ ਲੈ ਜਾਵੇ ਇਹਨਾਂ ਨੂੰ ਫੇਰ। ਚਲੋ ਦੋਸਤੋ, ਸਾਡਾ ਹੋ ਗਿਆ 1 ਵੱਜ ਕੇ 10 ਮਿੰਟ ਹੋ ਚੁੱਕੇ ਨੇ, ਲੰਚ ਟਾਈਮ, ਲੰਚ ਬ੍ਰੇਕ ਹੋ ਗਈ ਸਾਡੀ।
ਲੰਚ ਟਾਈਮ।
ਤੇ ਤੁਸੀਂ ਵੀ ਆ ਜਾਓ ਜੇ ਪ੍ਰਸ਼ਾਦਾ ਛਕਣਾ ਤੇ ਉਸ ਅੱਲਾ, ਉਸ ਵਾਹਿਗੁਰੂ ਦਾ ਦਿੱਤਾ ਹੋਇਆ, ਉਸ ਰਾਮ ਦਾ ਦਿੱਤਾ ਹੋਇਆ, ਆ ਜਾਓ ਜੇ ਛਕਣਾ ਤੇ। ਫੇਰ ਨਾ ਕਿਹੋ ਭਰਾ ਨੇ ਪੁੱਛਿਆ ਨਹੀਂ ਤੁਹਾਨੂੰ। ਧੰਨਵਾਦ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਵੇਖਣ ਡਏ ਸੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਲੰਮੀਆਂ ਉਮਰਾਂ ਬਖਸ਼ੇ। ਲਾਈਕ ਤਾਂ ਤੁਸੀਂ ਕੀਤਾ ਨਹੀਂ, ਪਰ ਮੇਰੇ ਵੱਲੋਂ ਤੁਹਾਨੂੰ ਫਿਰ ਵੀ ਹਜ਼ਾਰਾਂ ਦੁਆਵਾਂ ਟਰੱਕ ਭਰ ਭਰ ਕੇ ਇੱਥੋਂ ਦਿਲੋਂ ਅਰਦਾਸ ਆ ਤੁਹਾਡੇ ਲਈ ਵੀ ਤੁਸੀਂ ਹਮੇਸ਼ਾ ਖੁਸ਼ ਰਹੋ ਤੇ ਚੜ੍ਹਦੀ ਕਲਾ 'ਚ ਰਹੋ। ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੇ ਤਰੱਕੀਆਂ ਬਖਸ਼ੇ ਤੁਹਾਡੇ ਬੱਚਿਆਂ ਨੂੰ, ਤੁਹਾਡੇ ਭੈਣ ਭਰਾਵਾਂ ਨੂੰ।
ਪਾਣੀ ਪੀਣਾ?
ਪਿਲਾ ਦੇ। ਹੈਗਾ ਮੇਰੇ ਗਲਾਸ 'ਚ, ਤੂੰ ਪੀ ਲੈ। ਮੈਂ ਆਪਣੇ ਇੱਕ ਦੋਸਤ ਨੂੰ ਉਡੀਕਣ ਡਿਆ, ਉਹ ਆਇਆ ਹੀ ਨਹੀਂ ਵਿੱਚ ਯਾਰ। ਉਹ ਲਾਈਕ ਕਰਦਾ ਹੁੰਦਾ ਇੱਥੇ ਲਾਈਵ ਤੇ। ਤੇ ਜਿਹੜੇ ਜਾਣ ਪਛਾਣ ਵਾਲੇ ਆ ਨਾ, ਜੇ ਉਹ ਕੋਈ ਵੇਖਣ ਡਿਆ ਵਾ, ਉਹ ਭਰਾਵਾ ਤੁਹਾਡੇ ਲਾਈਕ ਦੇ ਨਾਲ ਮੈਂ ਕੋਈ ਸੁਪਰਸਟਾਰ ਨਹੀਂ ਬਣ ਜਾਣਾ। ਕਰ ਦਿਆ ਕਰੋ ਲਾਈਕ। CCTV ਕੈਮਰੇ ਬਣ ਕੇ ਨਾ ਵੇਖਦੇ ਰਿਹਾ ਕਰੋ ਵੀ ਕੀ ਕਰਨ ਡਿਆ ਮਿਸਤਰੀ। ਲਾਈਕ ਵੀ ਕਰਿਆ ਕਰੋ।
ਪਹਿਲਾਂ ਤਾਂ ਆਪਣਾ ਹੀ ਆਂਢ ਗੁਆਂਢ ਨਹੀਂ ਸਾਹ ਲੈਂਦਾ।
ਵੇਖ ਲਓ, ਨਾਲ ਹੀ ਉੜ ਗਏ ਈ ਉਹ, ਜਿਹੜੇ ਗੁਆਂਢੀ ਗੁਆਂਢੀ ਸੀਗੇ। ਜਿਹੜੇ ਗੁਆਂਢੀ ਗੁਆਂਢੀ ਸੀ, ਸਾਰੇ ਚਲੇ ਗਏ। ਵੇਖ ਲਓ, ਇੱਦਾਂ ਕਿਉਂ ਕਰ ਦੋਗੇ? ਐਡੀ ਕੀ ਜੈਲਸੀ ਹੁੰਦੀ ਹੈ ਆਂਢ ਗੁਆਂਢ ਤੋਂ? ਅਸੀਂ ਕਦੀ ਕਿਸੇ ਦੇ ਕੋਈ ਚੀਜ਼ ਲੈ ਕੇ ਆਵੇ ਨਾ, ਕਦੀ ਵੀ ਅਸੀਂ ਉਹਨਾਂ ਦੀ ਚੀਜ਼ ਨੂੰ ਨਿੰਦਿਆ ਨਹੀਂ, ਸਗੋਂ ਉਹਨਾਂ ਨੂੰ ਖੁਸ਼ ਹੋ ਕੇ ਕਹੀਦਾ ਵੀ ਬਹੁਤ ਵਧੀਆ ਹੋਇਆ ਤੁਸੀਂ ਆਹ ਚੀਜ਼ ਲੈ ਕੇ ਆਏ, ਇਹਦੀ ਬਹੁਤ ਜ਼ਰੂਰਤ ਸੀ ਤੁਹਾਨੂੰ। ਅਸੀਂ ਜੇ ਕੋਈ ਚੀਜ਼ ਛੋਟੀ ਜਿਹੀ ਵੀ ਲਿਆਈਏ ਨਾ, ਐਡੀ ਕੁ ਵੀ, ਉਹਦੇ ਵਿੱਚ ਵੀ 32 ਨੁਕਸ ਕੱਢ ਜਾਂਦੇ ਆਣ ਕੇ। ਕਈ ਤਾਂ ਇੱਦਾਂ ਦੇ ਵੀ ਆ, LCD ਲੈ ਕੇ ਆਇਆ ਮੈਂ ਡੱਬੇ ਦੇ ਵਿੱਚ ਪੈਕ, ਉਹ ਵੀ ਕਹਿ ਕੇ ਪੁਰਾਣੀ ਹੈ ਜੀ ਇਹ। ਮੈਂ ਕਿਹਾ ਆਹੋ ਪੁਰਾਣੀ ਆ ਭਰਾਵਾ, ਗਰੀਬਾਂ ਕੋਲ ਪੁਰਾਣੀਆਂ ਹੀ ਹੁੰਦੀਆਂ ਵਾ। ਜੇ ਅਸੀਂ ਫਰਿੱਜ ਲਿਆਂਦੀ ਸੀ ਅੱਜ ਤੋਂ 20 ਸਾਲ ਪਹਿਲਾਂ, 20 ਸਾਲ ਹੋ ਗਏ ਨਾ, 20 ਸਾਲ ਪਹਿਲਾਂ ਫਰਿੱਜ ਲੈ ਕੇ ਆਏ ਸੀ ਨਵੀਂ ਉਦੋਂ, ਤੁਹਾਡੇ ਆਪਣੇ ਹੀ ਕਹਿੰਦੇ ਇਹਨਾਂ ਨੇ ਕਿਸ਼ਤਾਂ ਟੁੱਟੀਆਂ ਵਾਲੀ ਲਿਆਂਦੀ ਹੈ। ਕਮਾਲ ਦੀ ਗੱਲ ਹੈ, ਜੇ ਕਿਸੇ ਨੂੰ ਤੁਸੀਂ ਹੌਸਲਾ ਨਹੀਂ ਵਧਾ ਸਕਦੇ ਤਾਂ ਇੱਦਾਂ ਵੀ ਨਾ ਕਿਹਾ ਕਰੋ, ਇੱਦਾਂ ਵੀ ਨਾ ਕਿਹਾ ਕਰੋ। ਪਰ ਉਹ ਰੱਬ ਵੇਖਦਾ ਹੁੰਦਾ ਉੱਪਰ ਬੈਠਾ, ਇੰਨੀ ਗੱਲ ਯਾਦ ਰੱਖਿਓ, ਰੱਬ ਵੇਖਣ ਡਿਆ ਉੱਪਰ। ਕਿਸੇ ਦੇ ਰੋਕਿਆਂ ਕਿਸੇ ਦੀ ਤਰੱਕੀ ਨਹੀਂ ਰੁਕਦੀ, ਤੇ ਨਾ ਕਿਸੇ ਦੇ ਨਾ ਹੋਣ ਨਾਲ ਕਿਸੇ ਦਾ ਕੰਮ ਰੁਕਦਾ ਵਾ। ਇਹ ਕੰਮ ਵੀ ਸਦਾ ਚੱਲਦੇ ਰਹਿਣੇ ਆ ਤੇ ਇਨਸਾਨ ਵੀ ਆਉਂਦੇ ਜਾਂਦੇ ਰਹਿਣੇ ਇੱਥੇ। ਮੇਰੇ ਤੋਂ ਪਹਿਲਾਂ ਵੀ ਕਈ ਆ ਗਏ ਇੱਥੇ, ਜਿਸ ਜਗ੍ਹਾ ਦੇ ਉੱਤੇ ਮੈਂ ਬੈਠਾ, ਤੇ ਮੇਰੇ ਤੋਂ ਬਾਅਦ ਵੀ ਕਈ ਆਉਣੇ ਆ, ਤਾਂ ਆਉਂਦੇ ਰਹਿਣੇ ਇੱਥੇ। ਨਾ ਉਹਨਾਂ ਦੇ ਆਉਣ ਨਾਲ ਕੋਈ ਫਰਕ ਪਿਆ ਸੀ ਤੇ ਨਾ ਮੇਰੇ ਆਉਣ ਨਾਲ ਕੋਈ ਫਰਕ ਪੈਣਾ। ਕਿਸੇ ਦੇ ਆਉਣ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਜ਼ਿੰਦਗੀ ਹਮੇਸ਼ਾ ਇੱਦਾਂ ਹੀ ਚੱਲਦੀ ਰਹਿਣੀ ਹੈ। ਸਾਰਿਆਂ ਵੱਲ ਦੇਖ ਕੇ ਖੁਸ਼ ਹੋਇਆ ਕਰੋ ਤੇ ਪਰਮਾਤਮਾ ਦਾ ਸ਼ੁਕਰ ਮਨਾਇਆ ਕਰੋ ਵੀ ਤੰਦਰੁਸਤੀ ਦੇ ਸਾਹ ਲੈਣ ਡਏ ਆ। ਕਿਸੇ ਨਾਲ ਈਰਖਾਬਾਜ਼ੀ, ਜੈਲਸੀ ਕਰਨ ਦਾ ਕੋਈ ਫਾਇਦਾ ਨਹੀਂ ਇੱਥੇ। ਰੱਬ ਵੇਖਣ ਡਿਆ ਉੱਪਰ, ਉਹਨੇ ਇੱਥੇ ਮੋਢੇ ਤੇ ਕੈਮਰੇ ਲਾਏ ਹੋਏ ਆ ਆਪਣੇ, ਇੱਕ ਇੱਕ ਗਲਤੀ ਨੋਟ ਕਰਨ ਡਿਆ। ਯਾਦ ਰੱਖਿਓ, ਭੁਲੇਖੇ 'ਚ ਨਾ ਰਿਹੋ ਵੀ ਜੇ ਇਨਸਾਨ ਨਹੀਂ ਵੇਖਣ ਡਿਆ ਤਾਂ ਕੋਈ ਨਹੀਂ ਵੇਖਣ ਡਿਆ, ਉਹ ਜ਼ਰੂਰ ਵੇਖਣ ਡਿਆ। ਜਦੋਂ ਉਹਨੇ ਹਿਸਾਬ ਕਿਤਾਬ ਕਰਨਾ ਨਾ ਆਪਣੀਆਂ ਖਾਤਿਆਂ ਦੇ ਵਿੱਚ, ਤਾਂ ਫਿਰ ਜਵਾਬ ਨਹੀਂ ਆਉਣਾ, ਕਿਸੇ ਨੂੰ ਜਵਾਬ ਨਹੀਂ ਆਉਣਾ ਫਿਰ। ਇਸ ਕਰਕੇ ਕਿਸੇ ਦਾ ਵੀ ਬੁਰਾ ਕਰਨ ਤੋਂ ਪਹਿਲਾਂ 100 ਵਾਰੀ ਸੋਚਿਆ ਕਰੋ ਵੀ ਰੱਬ ਨੂੰ ਵੀ ਜਵਾਬ ਦੇਣਾ ਉੱਪਰ ਜਾ ਕੇ।
24 ਮਿੰਟ ਹੋ ਗਏ ਆ ਲਾਈਵ ਚੱਲਦੀ ਨੂੰ, ਤਾਂ ਆਪਾਂ ਤੁਹਾਡੇ ਨਾਲ 6 ਮਿੰਟ ਹੋਰ ਗੱਲਾਂ ਕਰਨੀਆਂ ਜੀ। ਅੱਜ ਦਿਲ ਕਰਦਾ ਤੁਹਾਡੇ ਨਾਲ ਗੱਲ ਕਰਨ ਨੂੰ। ਸਭ ਤੋਂ ਜ਼ਿਆਦਾ ਜੈਲਸੀ ਪੰਜਾਬੀ ਲੋਕ ਕਰਦੇ ਆ, ਪੰਜਾਬੀ ਇੱਕ ਦੂਜੇ ਤੋਂ ਸੜਦੇ ਆ। ਹੋਰ ਸਟੇਟਾਂ ਦੇ ਵਿੱਚ ਨਹੀਂ ਇੱਦਾਂ ਹੈਗਾ, ਆਂਢੀ ਗੁਆਂਢੀ ਇੱਕ ਦੂਜੇ ਤੋਂ ਸੜਦੇ ਨਹੀਂ। ਇਹ ਇੱਥੇ ਹੀ ਆ ਸਭ ਕੁਛ ਇਹ। ਖਾਸ ਤੌਰ 'ਤੇ ਜੇਹੜੇ ਜ਼ਿਆਦਾ ਆਪਣੇ ਸਕੇ ਸੰਬੰਧੀ ਹੁੰਦੇ ਆ ਨਾ, ਉਹ ਜ਼ਿਆਦਾ ਸੜਦੇ ਆ, ਜੈਲਸੀ ਕਰਦੇ ਆ ਵੀ ਕਿਤੇ ਇਹ ਸਾਡੇ ਤੋਂ ਉੱਪਰ ਨਾ ਹੋ ਜਾਵੇ। ਉਹ ਕਮਲਿਓ, ਜੇ ਉੱਪਰ ਹੋ ਜਾਊਗਾ, ਕਿਤੇ ਕੱਲ੍ਹ ਨੂੰ ਲੋੜ ਪਊਗੀ ਤੇ ਤੁਹਾਡੇ ਨਾਲ ਖੜ੍ਹਾ ਵੀ ਹੋਊਗਾ, ਜੇ ਅੱਜ ਤੁਸੀਂ ਉਹਦੀ ਸਪੋਰਟ ਕਰੋਗੇ। ਤੇ ਜੇ ਅੱਜ ਤੁਸੀਂ ਉਹਦੀ ਸਪੋਰਟ ਹੀ ਨਹੀਂ ਕਰੋਗੇ, ਕੱਲ੍ਹ ਨੂੰ ਵੀ ਉਹਨੇ ਵੀ ਆਪਣੇ ਦਿਲ ਦੇ ਵਿੱਚ ਇਹੀ ਈਰਖਾ ਰੱਖਣੀ ਵੀ ਇੱਕ ਦਿਨ ਇਹਨਾਂ ਨੇ ਮੇਰੀ ਸਪੋਰਟ ਨਹੀਂ ਸੀ ਕੀਤੀ। ਤੇ ਜਿੱਦਣ ਤੁਹਾਨੂੰ ਕੰਮ ਪਿਆ ਉਹਦੇ ਤਾਈਂ, ਤੇ ਫਿਰ ਉਹ ਵੀ ਉਹੀ ਕਰੂਗਾ ਜੋ ਤੁਸੀਂ ਕੀਤਾ ਉਹਦੇ ਨਾਲ। ਸਿਆਣੇ ਕਹਿੰਦੇ ਹੁੰਦੇ, ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ। ਇਹ ਭੁਲੇਖੇ ਦੇ ਵਿੱਚ ਨਾ ਰਹਿਓ ਵੀ ਸਾਨੂੰ ਕਿਸੇ ਦੀ ਲੋੜ ਨਹੀਂ ਪੈਣੀ। ਉਹ ਪਰਮਾਤਮਾ ਅਰਸ਼ੋਂ ਫਰਸ਼ 'ਤੇ ਲਿਆਉਣ ਲੱਗਿਆਂ ਟਾਈਮ ਨਹੀਂ ਲਾਉਂਦਾ, ਐਂ ਚੁਟਕੀਆਂ ਦੇ ਵਿੱਚ ਹੀ ਲੱਖਾਂ ਰੁਪਈਆਂ ਨੂੰ ਮਿੱਟੀ ਕਰ ਦਿੰਦਾ, ਅਰਬਾਂ ਨੂੰ। ਤੇ ਬੰਦਾ ਫੇਰ ਐਂ ਵੇਖਦਾ ਵਾ ਹੱਥ ਅੱਡ ਅੱਡ ਕੇ ਵੀ ਜਦੋਂ ਮੇਰੇ ਕੋਲ ਪੈਸੇ ਹੈਗੇ ਤੇ ਮੈਂ ਕਿਸੇ ਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਤੇ ਫਿਰ ਕਿਹੜੇ ਮੂੰਹ ਨਾਲ ਜਾਊਗਾ ਉੱਥੇ ਹੁਣ? ਇਸੇ ਲਈ ਮੈਂ ਕਹਿੰਦਾ ਵੀ ਸਰਬੱਤ ਦਾ ਭਲਾ ਮੰਗਿਆ ਕਰੋ, ਸਾਰਿਆਂ ਦੀ ਖੁਸ਼ੀ ਮੰਗਿਆ ਕਰੋ, ਹਰ ਇੱਕ ਦੀ ਖੁਸ਼ੀ ਤੇ ਦੁੱਖ ਦੇ ਵਿੱਚ ਸ਼ਾਮਲ ਹੋਇਆ ਕਰੋ। ਇੱਥੇ ਬਾਰ-ਬਾਰ ਨਹੀਂ ਆਉਣਾ ਵੀ ਐਤਕੀਂ ਆ ਗਏ ਹਾਂ, ਚੱਲ ਐਤਕੀਂ ਇੱਦਾਂ ਕਰ ਲੈਂਦੇ, ਅਗਲੀ ਵਾਰ ਆਵਾਂਗੇ ਇੱਦਾਂ ਕਰ ਲਾਂਗੇ। ਨਾ, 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 ਇੱਕੋ ਵਾਰੀ, ਇੱਕੋ ਹੀ ਚਾਂਸ ਆ ਇਹ ਜ਼ਿੰਦਗੀ ਜਿਉਣ ਦਾ, ਦੂਜੀ ਵਾਰੀ ਨਹੀਂ ਮਿਲਣਾ। ਇਹਦੇ ਵਿੱਚ ਹੀ ਚੰਗੇ ਕੰਮ ਕਰ ਜਾਓ। ਮੈਂ ਤਾਂ ਆਪਣੇ ਪੁੱਤ ਨੂੰ ਵੀ ਇਹ ਗੱਲ ਕਹਿੰਦਾ ਹੁੰਦਾ, ਜਦੋਂ ਮੇਰੇ ਨਾਲ ਜਾਂਦਾ ਹੁੰਦਾ, ਤੁਸੀਂ ਪੁੱਛ ਵੀ ਸਕਦੇ ਇਹਨੂੰ। ਰਾਸਤੇ 'ਚ ਜਾਂਦੇ ਹੋਇਆਂ ਵੀ ਮੈਂ ਕੋਈ ਰਾਸਤੇ ਦੇ ਵਿੱਚ ਕਿਸੇ ਦੀ ਮਦਦ ਕਰਨ ਵਾਲੀ ਬਣਦੀ ਹੈ ਨਾ, ਤਾਂ ਰੁਕ ਕੇ ਕਰਦਾ ਹੁੰਦਾ ਤੇ ਨਾਲ ਇਹਦੇ ਕੋਲ ਵੀ ਕਰਵਾਉਂਦਾ ਹੁੰਦਾ।
ਪਿੱਛੇ ਨਾ ਹਟਿਆ ਕਰੋ। ਅਮਰ ਹੋ ਜਾਂਦਾ ਬੰਦਾ ਜੋ ਲੋਕਾਂ ਲਈ ਜ਼ਿੰਦਗੀ ਜੀਂਦਾ। ਜਿਹੜੇ ਆਪਣੇ ਲਈ ਜੀਂਦੇ ਉਹ ਤਾਂ ਹੈ ਹੀ ਹੈ। ਜ਼ਿਆਦਾ ਨਹੀਂ ਤੇ 100 ਦੇ ਵਿੱਚੋਂ 10% ਹੀ ਹੋਰਾਂ ਦਾ ਵੀ ਸੋਚਿਆ ਕਰੋ। ਜ਼ਿੰਦਗੀ ਜੀਣ ਦਾ ਨਜ਼ਾਰਾ ਹੀ ਵੱਖਰਾ ਹੋ ਜਾਂਦਾ। ਮਿੰਟ 2 ਰਹਿ ਗਏ ਆ ਦੋਸਤੋ, 30 ਮਿੰਟ ਦੀ ਵੀਡੀਓ ਹੋਣ ਦੇ ਵਿੱਚ।
ਲੋਕਾਂ ਦੀਆਂ ਰੋਟੀਆਂ ਪਕਾਉਣ।
ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਲੰਮੀਆਂ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ। ਲਵ you ਆ ਸਾਰਿਆਂ ਨੂੰ। Punjab da putt ਚੈਨਲ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਵਾ ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦਾ ਵਾ। ਕੋਈ ਵੀ ਇਨਸਾਨ ਇਹ ਨਾ ਸਮਝੇ ਵੀ ਇਹ ਚੈਨਲ ਮੇਰਾ ਵਾ, ਇਹ ਤੁਹਾਡਾ ਸਾਰਿਆਂ ਦਾ ਹੀ ਹੈ। ਤੁਸੀਂ ਕਿਸੇ ਵੀ ਵੇਲੇ ਕੋਈ ਵੀ ਵੀਡੀਓ ਮੈਨੂੰ ਆਪਣੀ ਦੇ ਸਕਦੇ ਆ ਤਾਂ ਮੈਂ ਇਸ ਚੈਨਲ ਦੇ ਉੱਤੇ ਜ਼ਰੂਰ ਪਾਊਂਗਾ। ਇਹ ਅੱਜ ਕਹਿਣ ਡਿਆ ਮੈਂ ਤੁਹਾਨੂੰ, ਤੇ ਜਿੰਨਾ ਚਿਰ ਮੇਰੀ ਜ਼ਿੰਦਗੀ ਹੋਊਗੀ ਤੇ ਇਹੀ ਗੱਲ ਰਹੂਗੀ। ਧੰਨਵਾਦ, ਲਵ you ਆ ਸਾਰਿਆਂ ਨੂੰ।